ਮਤਾ ਜੀ ਧਰਨ ਦਾ ਝਾੜਾ ਇੱਥੇ ਕੀਤਾ ਜਾਂਦਾ ਹੈ ਸੋ ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਹੈ ਇੱਥੇ ਝਾੜਾ ਜੇ ਮੰਤਰ ਬਾੜਨੇ ਅਸੀਂ ਮੰਤਰ ਕਰਕੇ ਕਰ ਦਿੰਨੇ ਆ ਜੀ ਹਾਂਜੀ ਉਹਨਾਂ ਫਰਕ ਪੈ ਜਾਂਦਾ ਠੀਕ ਹੋ ਜਾਂਦੇ ਹਾਂਜੀ ਸੋ ਇਹ ਬਖਸ਼ਾ ਮਤਾ ਜੀ ਹਾਂਜੀ ਬਖਸ਼ਾ ਸਾਡੇ ਵੱਡਿਆਂ ਦੇ ਮੁੰਡਿਆਂ ਦੇ 700 ਰੇ ਸਾਰੇ ਸੁਰੂ ਚੱਲਦੇ ਆਏ ਨੇ ਸੋ ਸ਼ੁਰੂਆਤ ਕਿਵੇਂ ਹੋਈ ਕਿ ਇਹਨਾਂ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ ਅੱਗੇ ਪੀੜ੍hiyan ਚੱਲਦੀਆਂ ਆ ਰਹੀਆਂ ਨੇ ਮੇਰੇ ਸੋਹਰੇ ਕਰਦੇ ਸਨ ਕੁੱਡ ਮਲੇ ਰੰਦੇ ਨੇ ਸੋਹਰੇ ਮੇਰੇ ਸੋਹਰਾ ਕਰਦਾ ਸੀ ਨੂੰ ਪਾਕਿਸਤਾਨੀ ਇੰਦਜ਼ਮ ਬਣਿਆ ਉਧਰ ਆ ਕੇ ਉਹਨਾਂ ਨੇ ਕਿਤਾ ਕੁੱਡ ਮਲੇ ਦੁਕਾਨ ਬਣਾਈ ਲੋਗੋਂ ਚਲੇ ਗਏ ਆਪਣੇ ਬੱਚੇ ਦੇ ਗਏ ਉਹ ਉਹਨਾਂ ਨੇ ਆਪਣੇ ਬੱਚਿਆਂ ਦੇ ਤੇ ਗਾਂ ਬੱਚੇ ਪੀੜੀ ਪੀੜੀ ਚੱਲ ਰਹੀ ਹੈ ਸੋ ਇੱਥੇ ਜਦੋਂ ਝਾੜਾ ਕੀਤਾ ਜਾਂਦਾ ਕਿੰਨੀ ਵਾਰ ਝਾੜਾ ਕਰਵਾਉਣ ਦੇ ਲਈ ਇੱਥੇ ਆਣਾ ਪਾਏਗਾ ਉਸੇ ਤਿੰਨ ਡੰਗ ਕਰਦੇ ਨੇ ਤਿੰਨ ਡੰਗ ਕਰਨੇ ਆ ਚਾਹੇ ਕੋਈ ਇੱਕ ਦਿਨ ਚ ਤਿੰਨ ਡੰਗ ਕਰਾ ਲੈ ਜਾਂ ਦੋ ਦਿਨਾਂ ਚ ਕਰਾ ਲੈਣ ਤਿੰਨ ਵਾਰੀ ਕਰਦੇ ਆ ਯਾਰ ਅੱਜ ਕੱਲ ਧਰਨ ਦੀ ਸਮੱਸਿਆ ਦੇ ਨਾਲ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਰਹ ਰਹੇ ਨੇ ਧਰਨ ਜਿਹੜੀ ਆ ਬਾਰ ਬਾਰ ਪੈਂਦੀ ਰਹਿੰਦੀ ਆ ਲੋਕ ਡਾਕਟਰਾਂ ਦੇ ਕੋਲ ਜਾਂਦੇ ਨੇ ਦਵਾਈ ਵੀ ਲੈਂਦੇ ਨੇ ਪਰ ਫਿਰ ਵੀ ਉਸ ਦਾ ਪੱਕਾ ਹੱਲ ਜਿਹੜਾ ਉਹ ਨਹੀਂ ਹੋ ਪ ਰਿਹਾ ਤਾਂ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚੇ ਆ ਜਿੱਥੇ ਧਰਨ ਦਾ ਛਾੜਾ ਕੀਤਾ ਜਾਂਦਾ ਸੋ ਗੱਲਬਾਤ ਕਰਦੇ ਆ ਸਾਡੇ ਨਾਲ ਮਾਤਾ ਜੀ ਮੌਜੂਦ ਨੇ ਨਮਸਕਾਰ ਮਾਤਾ ਜੀ ਨਮਸਕਾਰ ਜੀ ਮਾਤਾ ਜੀ ਕੀ ਨਾਮ ਹੈ ਜੀ ਤੁਹਾਡਾ ਸੰਦੋਸ਼ ਮਾਤਾ ਜੀ ਧਰਨ ਦਾ ਝਾੜਾ ਇੱਥੇ ਕੀਤਾ ਜਾਂਦਾ ਸੋ ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਇੱਥੇ ਝਾੜਾ ਜੀ ਮੰਤਰ ਪੜਨੇ ਅਸੀਂ ਮੰਤਰ ਕਰਕੇ ਕਰ ਦਿੰਨੇ ਆ ਜੀ ਹਾਂ ਜੀ ਉਹਨਾਂ ਫਰਕ ਪੈ ਜਾਂਦਾ ਠੀਕ ਹੋ ਜਾਂਦੇ ਹਾਂ ਜੀ ਸੋ ਇਹ ਬਖਸ਼ਾ ਮਤਈ ਹਾਂ ਜੀ ਬਖਸ਼ਾ ਸਾਡੇ ਵੱਡਿਆਂ ਦੀ ਮੁੰਡੀਆਂ ਨੇ 700 ਰੁਪਏ ਸਾਰੇ ਸੁਰੂ ਚੱਲਦੇ ਆਏ ਨੇ ਕੁਡਮਲੇ ਦੀ ਦੁਕਾਨ ਸੁਣੀ ਨਹੀਂ ਹੈ ਉਹ ਕੁਡਮਲੇ ਦੀ ਦੁਕਾਨ ਆਪਣੀ ਹੋਈ ਹੈ ਬੱਚੇ ਵੇਂਦੇ ਉਧਰ ਜੀ ਇੱਥੇ ਅਸੀਂ ਆਗੇ ਅਸੀਂ ਵੀ ਕਰਨੇ ਆ ਜੀ ਤੋ ਸ਼ੁਰੂਆਤ ਕਿਵੇਂ ਹੋਈ ਕਿ ਇਹਨਾਂ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ ਅੱਗੇ ਪੀੜੀਆਂ ਚਲਦੀਆਂ ਆ ਰਹੀਆਂ ਨੇ ਮੇਰੇ ਸਹੁਰੇ ਕਰਦੇ ਸਨ ਖੁੱਡਮਲੇ ਰਹਿੰਦੇ ਨੇ ਸਹੁਰੇ ਮੇਰੇ ਸਹੁਰਾ ਕਰਦਾ ਸੀ ਜਦੋਂ ਪਾਕਿਸਤਾਨ ਹਿੰਦਸਤਾਨ ਬਣਿਆ ਉਦੋਂ ਆ ਕੇ ਉਹਨਾਂ ਨੇ ਕਿਤਾ ਖੁੱਡਮਲੇ ਦੁਕਾਨ ਬਣਾਈ ਫਿਰ ਉਹ ਗੋਹ ਚਲੇ ਗਏ ਆਪਣੇ ਬੱਚੇ ਦੇ ਗਏ ਉਹ ਉਹਨਾਂ ਨੇ ਆਪਣੇ ਬੱਚਿਆਂ ਦੇ ਦਿੱਤੇ ਗਾਂ ਬੱਚੇ ਪੀੜੀ ਪੀੜੀ ਚੱਲ ਰਹੀ ਹੈ ਕਿੰਵੀਂ ਪੀੜੀ ਹੁਣ ਚੱਲਦੀ ਪਈ ਹੈ ਤੀਸਰੀ ਹੈ ਤੀਸਰੀ ਪੀੜੀ ਪੋਤਰੇ ਚੱਲਦੇ ਖੁੱਡਮਲੇ ਪੋਤੇ ਬਿੰਦੇ ਨੇ ਇੱਕ ਡੇਢ ਦਾ ਮੁੰਡਾ ਇੱਕ ਦਿਓਰ ਦਾ ਮੁੰਡਾ ਦੋਨੇ ਬੈਲ ਲੈ ਲੇ। ਵਾਰੀ ਵਾਰੀ ਦੋਨੇ ਮਹੀਨੇ। ਤੁਮਤਾ ਜੀ ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ ਧਰਨ ਪੈਂਦੀ ਕਿਉਂ ਹੈ? ਗਈਆਂ ਦੇ ਵੀ ਉੱਚੀ ਜਿਹੀ ਜਗਾ ਆ ਜਾਂਦੀ ਬਈ ਨੇ ਕਈ ਭੁੱਖੇ ਵੇੜ ਕੰਮ ਕਰ ਜਾਂਦੇ ਨੇ ਇਸ ਕਰਕੇ ਪੈ ਜਾਂਦੀ ਹੈ। ਮੈਂ ਅਕਸਰ ਅਸੀਂ ਦੇਖਿਆ ਕਿ ਲੋਕ ਧਰਨ ਦੀ ਸਮੱਸਿਆ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ ਕਿ ਦਵਾਈ ਲੈ ਲਈ ਪਰ ਫਿਰ ਵੀ ਧਰਨ ਹੋ ਰਹੀ ਹੈ। ਸੋ ਇੱਥੇ ਜਦੋਂ ਝਾੜਾ ਕੀਤਾ ਜਾਂਦਾ ਕਿੰਨੀ ਵਾਰ ਝਾੜਾ ਕਰਵਾਉਣ ਦੇ ਲਈ ਇੱਥੇ ਆਣਾ ਪਾਏਗਾ ਤੇ ਕਿੰਨੇ ਸਮੇਂ ਦੇ ਵਿੱਚ ਲੋਕਾਂ ਨੂੰ ਇਸ ਦਾ ਹੱਲ ਮਿਲ ਜਾਂਦਾ ਹੈ? ਉਸੂੰ ਤਿੰਨ ਡੇਮ ਕਰਦੇ ਆ ਤਿੰਨ ਡੰਗ ਕਰਨੇ ਆ ਚਾਹੇ ਇੱਕ ਦਿਨ ਚ ਤਿੰਨ ਡੰਗ ਕਰਾ ਲੇ ਚਾਹੇ ਦੋ ਦਿਨਾਂ ਚ ਕਰਾ ਲੈਣ ਤਿੰਨ ਵਾਰੀ ਕਰਦੇ ਆ ਤਿੰਨ ਵਾਰ ਕਰਵਾਉਣਾ ਪਏਗਾ ਚਾਹੇ ਇੱਕੋ ਦਿਨ ਚ ਤਿੰਨ ਵਾਰ ਕਰਵਾ ਲਵੇ ਚਾਹੇ ਦੋ ਦਿਨ ਦੂਜੇ ਦਿਨ ਆ ਜਾਣਾ ਤਿੰਨੇ ਵਾਰ ਕਰਨੇ ਆ ਤਿੰਨ ਟਾਈਮ ਕਰਨੇ ਆ ਬਾਕੀ ਕਾਣ ਪੀਂਦਾ ਪ੍ਰੈਸ਼ ਰੱਖਣਾ ਜਦ ਮੋਟਰਸਾਈਕਲ ਜਾਂਦੇ ਉੱਚੀ ਨਹੀਂ ਜਗਾ ਵੀ ਖੜਨ ਰਾਮ ਨਾਲ ਚੱਲਣ ਬਸ ਇਹ ਹੀ ਐ ਇਹਦਾ ਲਾਜ ਹੀ ਐ ਓਕੇਵੇਟ ਕੰਮ ਨਾ ਕਰੋ ਬਸ ਜੀ ਸੋ ਜਦੋਂ ਝਾੜਾ ਕਰਵਾਉਣ ਦੇ ਲਈ ਕਿਸੇ ਨੇ ਆਣਾ ਤਾਂ ਕਿਹੜੀਆਂ ਸਾਵਧਾਨੀਆਂ ਵਰਤਲੀਆਂ ਪੈਣਗੀਆਂ ਕੋਈ ਭਰੇਜ ਵੀ ਕਰਨਾ ਪਏਗਾ ਭਰੇਜ ਤਾਂ ਕੋਈ ਨਹੀਂ ਹੈਗਾ ਬਸ ਇਹ ਹੀ ਕਹਿੰਦੇ ਰੋਟੀ ਰੋਟੀ ਖਾਓ ਆਪਣੇ ਟਾਈਮ 'ਤੇ ਕੋਈ ਗੋਈਏ ਤਾਂ ਖਾਣ ਪੀਣ ਦਾ ਕੋਈ ਭਰੇਜ ਨਹੀਂਗਾ ਤੇ ਜੇ ਕਿਸੇ ਨੇ ਆਣਾ ਇੱਥੇ ਧਰਨ ਕਢਾਉਣ ਦੇ ਲਈ ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾਂਦਾ ਕਿਵੇਂ ਉਹਨਾਂ ਦਾ ਝਾੜਾ ਕੀਤਾ ਜਾਂਦਾ ਝਾੜਾ ਵਾਸਤੇ ਜਦ ਮੰਦਰਾਂ ਹੀ ਕਰਨੇ ਆ ਮੰਦਰੀ ਬੜਨੇ ਆ ਬਸ ਦੋ ਇੱਕ ਸਵੇਰੇ ਆਜ ਇੱਕ ਸ਼ਾਮ ਹੀ ਆਏ ਨਹੀਂ ਇੱਕ ਟਾਈਮ ਅਜ ਦੂਜੇ ਦਿਨ ਆ ਜਾਣ ਬਸ ਜੀ ਹਾਂਜੀ ਸੋ ਜੇਕਰ ਮੰਨ ਕੇ ਚਲੋ ਮਾਤਾ ਜੀ ਜੇਕਰ ਕੋਈ ਤਿੰਨ ਟਾਈਮ ਇੱਕ ਇਕੱਠਾ ਨਹੀਂ ਆ ਪੰਦਾ ਜੇਕਰ ਇੱਕ ਵਾਰ ਟੁੱਟ ਜਾਂਦਾ ਤਾਂ ਉਸ ਨੂੰ ਦੁਬਾਰਾ ਤਿੰਨ ਵਾਰ ਆਣਾ ਪਏਗਾ ਦੂਸਰੇ ਦਿਨ ਆ ਜਾਂਦੇ ਨੇ ਦੂਸਰੇ ਦਿਨ ਆ ਜਾਂਦੇ ਆ ਕਈ ਕਮਾਂ ਵਾਲੇ ਆਦਮੀ ਨੇ ਕਮਾਂ ਵਾਲੇ ਨਹੀਂ ਆ ਸਕਦੇ ਕਿ ਦੂਸਰੇ ਦਿਨ ਟਾਈਮ ਸਿਰੇ ਆ ਜਾਓ ਦੂਜੇ ਦਿਨ ਕਰ ਦਿੰਦੇ ਬਸ ਠੀਕ ਤੇ ਨਾਲ ਕੁਝ ਲੈ ਕੇ ਵੀ ਆਣਾ ਪੈਂਦਾ ਕੁਕੀਸ ਕੋਲ ਬੈਗਲ ਹੁੰਦਾ ਕਸ ਕੋਈ ਪੰਜ ਵਾਲਾ ਲੈਓ ਕਿ 10 ਵਾਲਾ ਲੈਓ ਠੀਕ ਹੈ ਕੋਈ ਪ੍ਰਚਾਰ ਵੰਡ ਦਿੱਤਾ ਸਾਰਿਆਂ ਦੇ ਨਾਲ ਜੀ ਇਹ ਕਰਦੇ ਬਾਕੀ ਪੈਸੇ ਇਕੱਠੇ ਕਰੀਏ ਇਸ ਸਾਲ ਬਾਅਦ ਅਸੀਂ ਭੰਡਾਰਾ ਕਰ ਦਿੰਨੇ ਆ ਬਾਬੇ ਦਾ ਇਸੇ ਪੈਸੇ ਲਿੱਤੇ ਜਾਂਦੇ ਧਰਨ ਕੱਢਣ ਦੇ ਪੈਸੇ 20 ਵੀ ਲੈ ਲੋ ਕੋਈ 30 ਦੇ ਜਨਕ 20 ਲੈ ਲੈਣੇ ਆ ਜਿੰਨੇ ਕੋ ਦੇ ਦੇ ਮੰਗੇ ਨਹੀਂ ਕਦੀ ਅਸੀਂ ਕਿਸੇ ਕੋਲ ਜਿੰਨੇ ਕੋ ਦੇ ਦੇ 20 ਦੇ ਦੇ ਕੋਈ ਕੋਈ ਕਿਸ ਗਰੀਬ ਦਾ ਉਹ ਨਹੀਂ ਮਿਲਦਾ ਸਿਰਫ ਉਹ ਠੀਕ ਹੈ ਬਾਕੀ ਦੇ ਜਾਂਦੇ ਨੇ 30 ਵੀ ਦੇ ਜਾਂਦੇ ਨੇ 20 ਦੇ ਜਾਂਦੇ ਨੇ ਠੀਕ ਹੈ ਸੋ ਜਿਹੜੇ ਪੈਸੇ ਸਾਰੇ ਇਕੱਠੇ ਹੁੰਦੇ ਨੇ ਸਾਲ ਬਾਅਦ ਇਸ ਦਾ ਭੰਡਾਰਾ ਲਗਾਇਆ ਜਾਂਦਾ ਪਹਿਲਾਂ ਉਹਨਾਂ ਨੇ ਵੀ ਲਗਾਇਆ ਸੀ ਮੇਰੇ ਸਹੁਰਿਆਂ ਨੇ ਅਬ ਮਸਾਖੀ ਤੋਂ ਜੇਠਾ ਵੀਰ ਹੋਣਾ ਜੇਠੇ ਵੀਰਾ ਲਗਾਣਾ ਹੁੰਦਾ ਉਹਨਾਂ ਨੇ ਲਗਾਇਆ ਪਰ 15 30 ਅਸੀਂ ਲਗਾਇਆ ਹਾਂ ਜੀ ਹਾਂਜੀ ਜੇਠਾ ਵੀਰ ਬਰਨੂ ਬਾਬੇ ਦੇਖ ਦੇਣੇ ਪੈਂਦੇ ਮਿੱਠੇ ਛੋਲੇ ਦੇ ਬਾਕੀ ਆਪਣਾ ਛੋਲੇ ਭੁੜੀਆਂ ਲਾਓ ਕੜੀ ਛੋਲ ਲਾਓ ਜਮਰਦੀ ਖੁੱਲਾ ਕਰੀ ਜਾਵੇ ਲੋਕਾਂ ਨੂੰ ਕਹਿੰਦਾ ਖਾ ਵੀ ਜਾਓ ਲੈ ਜਾਓ ਡੋਲੂ ਪਰ ਬਾਕੀ ਲੋਕੀ ਲੈ ਜਾਂਦੇ ਨੇ ਜਿੰਨਾ ਮਰਜ਼ੀ ਲੈ ਲੈ ਖੁੱਲਾ ਬਾਬੇ ਦੀ ਕਿਰਪਾ ਇਹੋ ਜਿਹਾ ਕੋਈ ਨਹੀਂ ਸੋ ਮਾਤਾ ਜੀ ਜਿਵੇਂ ਤੁਸੀਂ ਦੱਸਿਆ ਕਿ ਤੀਸਰੀ ਪੀੜੀ ਚੱਲਦੀ ਆ ਰਹੀ ਹੈ ਜਿੱਦਾਂ ਅੱਗੇ ਬਖਸ਼ਿਸ਼ ਦਿੱਤੀ ਜਾਂਦੀ ਆਪਣੇ ਬੱਚਿਆਂ ਨੂੰ ਬੱਚੇ ਨਹੀਂ ਦੇਣੀ ਗਾਂ ਬਾਹਰ ਨਹੀਂ ਦੇਣਾ ਸੀ ਕਿਸੇ ਨੂੰ ਬੱਚਿਆਂ ਨੂੰ ਨਹੀਂ ਦੇਣਾ ਸਿਰਫ ਆਪਣੇ ਘਰ ਦੇ ਵਿੱਚ ਹੀ ਚੱਲ ਜੀ ਦਾਦੀ ਗਾਂ ਬੱਚੇ ਕਰਦੇ ਨੇ ਗਾਂ ਆਪਣੇ ਆਪਣੇ ਬੱਚੇ ਦੇ ਦੇਣਗੇ ਜੋ ਰੈਡੀ ਚਲੇਗਾ ਗੱਲ ਮੈਂ ਚਲੀ ਜਾ ਬੱਚੇ ਕਰਨਗੇ ਬੱਚੇ ਆਪਣੇ ਬੱਚੇ ਹੁੰਦੇ ਨੇ ਅਕੋ ਘਰ ਪੀੜੀ ਪੀੜੀ ਚਲੀ ਜਾਏਗੀ ਬਸ ਸੋ ਕਿੱਥੋਂ ਕਿੱਥੋਂ ਦੀ ਲੋਕ ਆਉਂਦੇ ਨੇ ਧਰਨ ਦਾ ਝਾੜਾ ਕਰਾਉਂਦੇ ਨੇ ਲੋਕੀ ਬੜੇ ਲੋਕੀ ਆਉਂਦੇ ਨੇ ਤੰਦਰਾ ਰੋਡ ਤੋਂ ਸ਼੍ਰੀ ਪਿੰਡ ਤੋਂ ਆਲਮਗੀਰੋਂ ਬਥੇਰੇ ਲੋਕੀ ਆਉਂਦੇ ਨੇ ਦੂਰ ਦਰਵਾਜੇ ਆ ਜਾਂਦੇ ਨੇ ਲੋਕੀ ਐਜੀ ਗੱਲ ਕੋਈ ਜਨਤਕਲੀਬ ਆ ਜਾਂਦੇ ਨੇ ਅੱਜ ਗੱਲ ਸੋ ਜੇ ਕਿਸੇ ਨੇ ਝਾੜਾ ਕਰਵਾਉਣ ਦੇ ਲਈ ਆਣਾ ਕਿਹੜੇ ਕਿਹੜੇ ਦਿਨ ਆ ਸਕਦਾ ਤੇ ਕੀ ਸਮਾਂ ਆਨੁਸਾਰੇ ਰੋਜ਼ ਆਸੇ ਵੀਰਵਾਰ ਨਹੀਂ ਆਣਾ ਵੀਰਵਾਰ ਨਹੀਂ ਕਰਦੇ ਤੁਸੀਂ ਰੱਟ ਤੋਂ ਲੈ ਕੇ ਸ਼ਾਮੇ 7 ਵਜੇ ਤੱਕ ਅਰਥ ਕੋ ਲੈ ਕੇ 7 ਵਜੇ ਸਮੀਛਾ ਤੋਂ ਇਹ ਰੱਖ ਹਾਂਜੀ ਸੋ ਜਗਾ ਕਿਹੜੀ ਹੈ ਇੱਕ ਵਾਰ ਪ੍ਰੋਪਰ ਐਡਰੈਸ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿਹੜੀ ਜਗਾ ਤੇ ਆ ਕੇ ਝਾੜਾ ਕਰਵਾਣਾ ਹੈ ਇਹ ਹਮਸੇ ਨਗਰ ਡੁਗਰੀ ਲੱਗਦੇ ਨਾਲ ਹਮਸੇ ਨਗਰ ਡੁਗਰੀ 1 ਨੰਬਰ ਗਲੀ ਹੈ ਰੋਡਾ ਫਾਟ ਦੇ ਕੋਲ ਹੈ ਹਾਂਜੀ 1 ਨੰਬਰ ਗਲੀ ਸਾਡੀ ਹਮਸੇ ਨਗਰ ਰੋਡਾ ਫਾਟ ਪਿੰਡ ਨਾਲ ਹੀ ਪਿੰਡਾ ਬਸ ਜੀ ਇਹ ਸਾਡਾ ਐਡਰੈਸ ਹੈ ਤੋ ਜੇ ਕਿਸੇ ਨੇ ਮੋਬਾਈਲ ਤੇ ਗੱਲ ਕਰਕੇ ਦੂਰੋਂ ਆਣਾ ਹੋਵੇ ਤਾਂ ਤੁਹਾਡੇ ਨਾਲ ਫੋਨ ਤੇ ਵੀ ਗੱਲ ਕਰ ਸਕਦਾ ਕੀ ਮੋਬਾਈਲ ਨੰਬਰ ਹੈ ਨੰਬਰ ਬਾਹਰ ਲਿਖਿਆ ਪਿਆ ਮੈਨੂੰ ਯਾਦ ਨਹੀਂਗਾ ਜੀ ਪਰ ਕਮਲ ਕਮੰਡਰ ਕਹਿੰਦਾ ਦੱਸ ਦੇ ਠੀਕ ਸੋ ਜਿਹੜੇ ਲੋਕ ਇੱਥੇ ਝਾੜਾ ਕਰਵਾਉਣ ਦੇ ਲਈ ਆਏ ਨੇ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਨਮਸਕਾਰ ਮੈਮ ਨਮਸਕਾਰ ਜੀ ਮੈਮ ਅੱਜ ਜਿੱਥੇ ਤੁਸੀਂ ਝਾੜਾ ਕਰਵਾਉਣ ਦੇ ਲਈ ਆਏ ਹੋ ਕਿੰਨੀ ਸਮੇਂ ਤੋਂ ਤੁਹਾਨੂੰ ਇਹ ਤਕਲੀਫ ਚੱਲ ਰਹੀ ਸੀ ਤਕਲੀਫ ਤਾਂ ਮੈਨੂੰ ਮਹੀਨੇ ਤੋਂ ਸੀ ਜਿਆਦਾ ਤਕਲੀਫ ਸੀਗੀ ਮੈਨੂੰ ਜੀ ਤੇ ਪਰ ਮੈਨੂੰ ਇਹਨਾਂ ਦਾ ਪਤਾ ਲੱਗਿਆ ਤਦੋਂ ਮੈਂ ਇੱਥੇ ਆ ਕੇ ਕਰਵਾਇਆ ਆ ਆਰਾਮ ਹੈ ਫਰਕ ਪੈਂਦਾ ਹਾਂਜੀ ਫਰਕ ਪੈਂਦਾ ਤੇ ਬਹੁਤ ਸਾਰੇ ਲੋਕ ਆਉਂਦੇ ਸੀ ਇਹਨਾਂ ਦੇ ਕੋਲੇ ਇੱਥੇ ਕਰਵਾਉਣ ਵਾਸਤੇ ਜੀ ਜੀ ਤੇ ਤਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇੱਥੇ ਆਇਆ ਸੋ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਤੱਕ ਭਟਕੇ ਹੋਏ ਨੇ ਧਰਨ ਕਿਉਂਕਿ ਐਸੀ ਬਿਮਾਰੀ ਹੈ ਜੋ ਦਵਾਈਆਂ ਲੈਂਦੇ ਨੇ ਲੋਕ ਪਰ ਫਿਰ ਵੀ ਫਰਕ ਨਹੀਂ ਪੈਂਦਾ ਦੁਬਾਰਾ ਦੁਬਾਰਾ ਪੈ ਜਾਂਦੀ ਹੈ ਇਤੋਂ ਜਿੰਨੇ ਵੀ ਟੋਕ ਕਰਵਾ ਕੇ ਗਏ ਹਾਂ ਬਹੁਤ ਮਤਲਬ ਠੀਕ ਹੋ ਕੇ ਗਏ ਆ ਕੋਈ ਐਵੇਂ ਦੀ ਗੱਲ ਨਹੀਂ ਹੈ ਕਿ ਕਿਸੇ ਨੂੰ ਨਾ ਫਰਕ ਪਿਆ ਹੋਵੇ ਬਹੁਤ ਲੋਕ ਆਂਦੇ ਇੱਥੇ ਇਹਨਾਂ ਦੇ ਕੋਲ ਝਾੜਾ ਕਰਵਾਉਣ ਵਾਸਤੇ ਜੀ ਬਹੁਤ ਬਹੁਤ ਧੰਨਵਾਦ ਜੀ ਸੋ ਬਿਲਕੁਲ ਇਸ ਜਗ੍ਹਾ ਤੇ ਬਖਸ਼ ਹੈ ਸੋ ਪਰਿਵਾਰ ਦੇ ਵੱਲੋਂ ਪੀੜੀ ਦਰ ਪੀੜੀ ਅੱਗੇ ਜਿਹੜੀ ਹੈ ਇਹ ਬਖਸ਼ ਦੀ ਸੇਵਾ ਜਿਹੜੀ ਹੈ ਉਹ ਕਰਦੀ ਆ ਰਹੀ ਹੈ ਝਾੜਾ ਕੀਤਾ ਜਾਂਦਾ ਹੈ ਸੋ ਜੇਕਰ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਦੋਸਤ ਸੰਬੰਧੀ ਨੂੰ ਜੇਕਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਰੰਦੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਹੋ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਤੇ ਇੱਥੇ ਆ ਕੇ ਧਰਨ ਦਾ ਜਿਹੜਾ ਝਾੜਾ ਕਰਵਾ ਸਕਣ ਸੋ ਇਦਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਰਵਾਂਗੇ ਬਣੇ ਰਹੋ ਤਾਂ ਸਿਟੀ ਹੈਡਲਾਈਨਜ਼ ਦੇ ਨਾਲ